Hello everyone, welcome to my YouTube channel The Education Hub ਤੇ ਸਵਾਗਤ ਹੈ। ਜੋ ਇਸ ਚੈਨਲ ਤੇ ਫਸਟ ਟਾਈਮ ਵਿਜ਼ਿਟ ਕਰ ਰਿਹਾ ਹੈ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਔਰ ਲਿੰਕ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੀ। ਅੱਜ ਜੋ ਆਪਾਂ ਕਰਵਾਉਣ ਜਾ ਰਹੇ ਹਾਂ ਸ਼ਾਨਦਾਰ ਟ੍ਰਿਕ, ਇੱਕ ਲਗਾਤਾਰ ਸੰਖਿਆਵਾਂ ਦਾ ਜੋੜ ਹੋਵੇ। ਜੇਕਰ ਲਗਾਤਾਰ ਸੰਖਿਆਵਾਂ ਦਾ ਜੋੜ ਹੋਵੇ, ਆਪਾਂ short ਵਿੱਚ ਉਸ ਦਾ ਕਿਵੇਂ ਆਨਸਰ ਕੱਢ ਸਕਦੇ ਹਾਂ। ਜਿਵੇਂ ਹੈ, ਪਹਿਲਾਂ ਆਪਾਂ ਕੀ ਕਰਦੇ ਸੀ? ਇੱਕ ਇੱਕ ਦੋ ਤਿੰਨ ਚਾਰ ਪੰਜ, ਇਹ ਸਾਰੇ ਦਾ ਕੀ ਕਰਦੇ ਸੀ? ਜੋੜ। ਸਾਰੇ ਦਾ ਕਰਦੇ ਸੀ ਜੋੜ। ਸਾਰੇ ਦਾ ਆਪਾਂ ਪਹਿਲਾਂ ਕਰਦੇ ਸੀ ਜੋੜ। ਹੁਣ ਕੀ ਆਪਾਂ ਇਸ ਦਾ ਜੋੜ ਨਹੀਂ ਕਰਨਾ। ਕੀ ਆਪਾਂ short ਵਿੱਚ ਇਸ ਦਾ ਆਨਸਰ ਕੱਢ ਸਕਦੇ? ਜਿਵੇਂ ਲਾਸਟ ਵਾਲੀ ਸੰਖਿਆ ਕਿੰਨੀ ਹੈਗੀ ਹੈ? ਦਸ। ਉਸ ਨੂੰ ਕੀ ਕਰਨਾ ਹੈ? ਅੱਧਾ ਕਰਕੇ ਲਿਖਣਾ ਹੈ। ਜਿਵੇਂ ਦਸ ਦਾ ਅੱਧਾ ਕਿੰਨਾ ਹੋ ਗਿਆ? ਪੰਜ। ਕਿੰਨੇ ਵਾਰੀ ਲਿਖਣਾ ਹੈ? ਦੋ ਵਾਰੀ, ਪੰਜ। ਉਸ ਤੋਂ ਬਾਅਦ ਅੱਗੇ ਹੈ ਜਿਵੇਂ ਦੂਸਰਾ ਇੱਕ ਦੋ ਤਿੰਨ ਚਾਰ ਪੰਜ, ਇਹ ਕੀ ਹੈ? ਇੱਕ ਦੋ ਤਿੰਨ ਚਾਰ ਪੰਜ, ਇਹ ਕੀ ਹੈ? ਲਗਾਤਾਰ ਸੰਖਿਆਵਾਂ। ਇਸ ਕਰਕੇ ਕੀ ਹੈ, ਇਸ ਦਾ ਆਪਾਂ short ਵਿੱਚ ਇਸ ਦਾ ਆਨਸਰ ਕੱਢ ਸਕਦੇ ਹਾਂ। ਇਸ ਦਾ ਆਪਾਂ ਜੋੜ ਨਹੀਂ ਕਰਨਾ, ਜੋ ਕਿ ਲਾਸਟ ਤੇ ਕਿੰਨੀ ਸੰਖਿਆ ਹੈ? ਸੌ। ਸੌ ਦਾ ਅੱਧਾ ਕਰਾਂਗੇ, ਕਿੰਨਾ ਹੋ ਗਿਆ? ਪੰਜਾਹ। ਕਿੰਨੇ ਵਾਰੀ ਲਿਖਣਾ ਹੈ? ਦੋ ਵਾਰੀ, ਪੰਜਾਹ। ਜੋ ਇਸ ਦਾ ਰਾਈਟ ਆਨਸਰ ਆਵੇਗਾ, ਕਿੰਨਾ ਆਏਗਾ? ਪੰਜਾਹ ਪੰਜਾਹ। ਹਾਂਜੀ, ਉਸ ਤੋਂ ਬਾਅਦ ਅੱਗੇ ਹੈ ਤੀਸਰਾ, ਜਿਵੇਂ ਹੈ ਇੱਕ ਦੋ ਤਿੰਨ ਚਾਰ ਪੰਜ, ਕੀ ਹੈ? ਲਗਾਤਾਰ। ਕੀ ਹੈ? ਲਗਾਤਾਰ ਸੰਖਿਆਵਾਂ। ਕਿ ਕਿ ਆਪਾਂ ਪਹਿਲਾਂ ਕੀ ਕਰਦੇ ਸੀ? ਇਸ ਦਾ ਜੋੜ। ਹੁਣ ਕੀ ਇਸ ਦਾ ਜੋੜ ਨਹੀਂ ਕਰਨਾ। ਲਾਸਟ ਤੇ ਸੰਖਿਆ ਕਿੰਨੀ ਹੈ? ਹਜ਼ਾਰ। ਹਜ਼ਾਰ ਨੂੰ ਆਪਾਂ ਅੱਧਾ ਕਰਾਂਗੇ, ਕਿੰਨਾ ਹੋ ਗਿਆ? ਪੰਜ ਸੌ। ਕਿੰਨਾ ਹੋ ਗਿਆ? ਪੰਜ ਸੌ। ਕਿੰਨੇ ਵਾਰੀ ਲਿਖਣਾ ਹੈ? ਦੋ ਵਾਰੀ, ਪੰਜ ਸੌ। ਇਸ ਕਰਕੇ ਜੋ ਇਸ ਦਾ ਰਾਈਟ ਆਨਸਰ ਆਏਗਾ ਪੰਜ ਪੰਜ ਸੌ, ਜੋ ਕਿ ਇਸ ਦਾ ਰਾਈਟ ਆਨਸਰ ਆਵੇਗਾ ਪੰਜ ਪੰਜ। ਇਸ ਕਰਕੇ ਆਪਾਂ ਕੀ ਕਰਨਾ ਹੁੰਦਾ ਹੈ? short trick ਵਿੱਚ ਜੋ ਲਾਸਟ ਵਾਲੀ ਸੰਖਿਆ ਹੁੰਦੀ ਹੈ, ਉਸ ਨੂੰ ਕੀ ਕਰਕੇ ਅੱਧਾ ਕਰਕੇ ਦੋ ਵਾਰੀ ਲਿਖਣਾ ਹੁੰਦਾ ਹੈ। ਉਸ ਤੋਂ ਬਾਅਦ ਅੱਗੇ ਹੈ ਜਿਵੇਂ ਇੱਕ ਦੋ ਤਿੰਨ ਚਾਰ ਪੰਜ, ਕੀ ਹੈ? ਲਗਾਤਾਰ। ਲਾਸਟ ਤੇ ਕਿੰਨਾ ਹੈ? ਦਸ ਹਜ਼ਾਰ। ਲਾਸਟ ਤੇ ਕਿੰਨਾ ਹੈ? ਦਸ ਹਜ਼ਾਰ। ਦਸ ਹਜ਼ਾਰ ਨੂੰ ਆਪਾਂ ਅੱਧਾ ਕਰਾਂਗੇ, ਕਿੰਨਾ ਹੋ ਗਿਆ? ਪੰਜ ਹਜ਼ਾਰ। ਕਿੰਨਾ ਹੋ ਜਾਏਗਾ? ਪੰਜ ਹਜ਼ਾਰ। ਇਸ ਕਰਕੇ ਦੋ ਵਾਰੀ ਆਪਾਂ ਲਿਖਾਂਗੇ, ਕਿੰਨਾ ਹੋ ਜਾਏਗਾ? ਪੰਜ ਹਜ਼ਾਰ। ਇਸ ਦਾ ਜੋ ਆਪਾਂ ਕੀ ਕਰਨਾ ਹੁੰਦਾ ਹੈ short trick ਵਿੱਚ, ਇਸ ਨੂੰ ਲਾਸਟ ਵਾਲੀ ਸੰਖਿਆ ਨੂੰ ਕੀ ਕਰਨਾ ਹੁੰਦਾ ਹੈ? ਅੱਧਾ ਅੱਧਾ ਕਰਕੇ ਦੋ ਵਾਰੀ ਲਿਖਣਾ ਹੁੰਦਾ ਹੈ। ਦਸ ਹਜ਼ਾਰ ਦਾ ਕਿੰਨਾ ਹੋਏਗਾ? ਪੰਜ ਹਜ਼ਾਰ ਅੱਧਾ। ਇਸ ਕਰਕੇ ਆਪਾਂ ਕੀ ਲਿਖਾਂਗੇ? ਦੋ ਵਾਰੀ ਪੰਜ ਹਜ਼ਾਰ ਪੰਜ। ਇਸ ਕਰਕੇ ਹੋਪ ਹੈ ਇਹ ਤੁਹਾਨੂੰ ਟ੍ਰਿਕ ਜ਼ਰੂਰ ਸਮਝ ਆਈ ਹੋਣੀ ਹੈ। ਔਰ ਜਿਵੇਂ ਪਹਿਲਾਂ ਆਪਾਂ ਜੋੜ ਕਰਦੇ ਸੀ ਸਾਰੀਆਂ ਸੰਖਿਆਵਾਂ ਦਾ, ਹੁਣ ਆਪਾਂ ਕੀ ਜੋੜ ਨਹੀਂ ਕਰਨਾ। short trick ਵਿੱਚ ਆਪਾਂ ਇਸ ਦਾ ਆਨਸਰ ਕੀ ਕੱਢ ਸਕਦੇ ਹਾਂ। ਇਸ ਕਰਕੇ ਇਹ ਟ੍ਰਿਕ ਤੁਹਾਨੂੰ ਜ਼ਰੂਰ ਸਮਝ ਆਈ ਹੋਣੀ ਹੈ। ਜੇਕਰ ਇਹ ਟ੍ਰਿਕ ਸਮਝ ਆਈ ਤਾਂ ਕਲਾਸ ਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰਨਾ ਔਰ ਅੱਗੇ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਨਾ। ਜੋ ਇਸ ਚੈਨਲ ਤੇ ਫਸਟ ਟਾਈਮ ਵਿਜ਼ਿਟ ਕਰ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ। ਧੰਨਵਾਦ ਜੀ।
इस वीडियो को लाइक करें, हमारे चैनल को सब्सक्राइब कर बेल आइकन ज़रूर प्रेस करें।